ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਣੇ ਵੀਰ Joney ਨੂੰ ਪੂਰੇ ਦੋ ਸਾਲ ਹੋ ਗਏ ਜੀ ਨਸ਼ੇ ਤੋਂ ਦੂਰ। ਵੀਰ ਤੋਂ ਪੁੱਛਦੇ ਆ ਉਹਨੇ ਕਿਵੇਂ ਨਸ਼ਾ ਛੱਡਿਆ, ਪੁਰਾਣਾ ਉਹਦਾ ਐਕਸਪੀਰੀਅੰਸ ਕੀ ਸੀ, ਤੇ ਸੁਣਾਓ ਮਾੜਾ ਜਿਹਾ, ਫਿਰ ਦੱਸੋ ਆਪਣੇ ਬਾਰੇ।
ਅੱਜ ਮੈਨੂੰ ਪੂਰੇ ਦੋ ਸਾਲ ਹੋ ਗਏ ਆ, ਤਾਂ ਬਹੁਤ ਵਧੀਆ ਫੀਲ ਹੋ ਰਿਹਾ। ਜਿਹੜੇ ਨਸ਼ੇ ਦੌਰਾਨ ਮੈਂ ਗਲਤੀਆਂ ਕੀਤੀਆਂ, ਉਹ ਪਰਮਾਤਮਾ ਮੇਰੀਆਂ ਭੁੱਲਾਂ ਬਖਸ਼ਾ ਰਿਹਾ। ਘਰ ਦੇ ਵੀ ਸਭ ਖੁਸ਼ ਰਹਿੰਦੇ ਆ। ਅੱਜ ਦਾ ਦਿਨ ਮੇਰਾ ਜ਼ਿੰਦਗੀ ਦਾ ਬਹੁਤ ਵਧੀਆ ਦਿਨ ਹੈ, ਬਹੁਤ ਖੁਸ਼ੀ ਹੈ, ਫੀਲਿੰਗ ਬਹੁਤ ਵਧੀਆ। ਅੱਜ ਦੇ ਦਿਨ ਸਾਰੇ ਵੀਰ ਭਰਾ ਮੇਰੇ ਸਾਥ ਹੈ, ਸਭ ਠੀਕ ਠਾਕ ਕਰਤਾ ਪਰਮਾਤਮਾ ਨੇ, ਤਾਂ ਬਹੁਤ ਵਧੀਆ ਲੱਗ ਰਿਹਾ ਅੱਜ ਦਾ ਦਿਨ।
ਜਦੋਂ ਵੀਰਾ ਯੂਜ਼ਿੰਗ ਦੇ ਵਿੱਚ ਸੀਗਾ ਨਾ, ਤੇ ਬਾਈ ਸੀਗਾ ਸਰਕਾਰੀ ਨੌਕਰੀ ਦੇ ਉੱਤੇ, ਤੇ ਉਹਨਾਂ ਨੇ ਵੀ ਇੱਕ ਤਰੀਕੇ ਦਾ ਇਹਨੂੰ ਉੱਥੋਂ ਨੌਕਰੀ ਤੋਂ ਵੀ ਕੱਢਤਾ ਸੀ। ਤੇ ਜਦੋਂ ਇਹ ਠੀਕ ਹੋ ਗਿਆ, ਹੁਣ ਵੀਰ ਫਿਰ ਬਹਾਲ ਹੋ ਗਿਆ ਤੇ ਦੁਬਾਰਾ ਆਪਣੀ ਨੌਕਰੀ ਤੇ ਵੀ ਜਾਂਦਾ।
ਨੌਕਰੀ ਤੇ ਜਾ ਰਿਹਾ ਮੈਂ। ਪਹਿਲੇ ਨਸ਼ੇ ਦੌਰਾਨ ਮੈਂ ਇੱਕ ਦਿਨ ਨਹੀਂ ਉੱਥੇ ਜਾਂਦਾ ਸੀਗਾ, ਤਾਂ ਹੁਣ ਮੈਂ ਪੂਰਾ ਲਗਾਤਾਰ ਆਪਣੀ ਨੌਕਰੀ ਤੇ ਵੀ ਜਾ ਰਿਹਾ। ਮੇਰੀ ਮਾਂ ਵੀ ਬਹੁਤ ਖੁਸ਼ ਰਹਿੰਦੀ ਹੈ, ਮੇਰੀ ਭੈਣ ਖੁਸ਼ ਰਹਿੰਦੀ ਹੈ। ਸਭ ਜੋ ਵੀ ਮੈਂ ਦੁੱਖ ਤਕਲੀਫ ਦਿੱਤੇ ਨਸ਼ੇ ਕਰਕੇ, ਅੱਜ ਦੇ ਦਿਨ ਸਭ ਖੁਸ਼ ਰਹਿੰਦੇ ਆ, ਤਾਂ ਸਾਰੇ ਮੈਨੂੰ ਦੇਖ ਕੇ ਜੀਂਦੇ ਆ। ਮੈਂ ਇਕੱਲਾ ਇਕੱਲਾ ਘਰਦਿਆਂ ਦਾ ਸੀਗਾ, ਤਾਂ ਮੈਂ ਉਹਨਾਂ ਨੂੰ ਖੁਸ਼ੀਆਂ ਦੇਵਾਂਗਾ, ਤਾਂ ਰੱਬ ਮੇਰਾ ਇੱਦਾਂ ਹੀ ਸਾਥ ਦੇਵੇ ਤੇ ਚੜ੍ਹਦੀ ਕਲਾ 'ਚ ਰੱਖੇ।
ਬਹੁਤ ਬਹੁਤ ਮੁਬਾਰਕਾਂ ਵੀਰ ਨੂੰ।
ਉਹ ਮੁੰਡੇ ਨੂੰ ਕਰ ਮੂਹਰੇ।
ਆ ਜਾ ਜਾ ਭੱਜ ਕੇ।
ਉਹ ਕਿੱਥੇ ਜਵਾਕ? ਇੱਧਰ ਦੀ ਆ।
ਆ ਜਾ ਆ ਜਾ।
ਇੱਥੇ ਆ।
ਚਲੋ।
Happy birthday
Happy birthday to you, happy birthday to you.
ਆਓ ਪਰਲੇ ਵੀ ਕਟਾਵਾਂਗੇ।
ਆ ਵੀ ਬਟਾ ਦੋ।
ਚਲੋ ਚਲੋ ਚਲੋ, ਕਰ ਦੋ ਫੇਰ, ਤਾੜੀਆਂ ਮਾਰ ਦੋ।
ਆ
ਕੇਕ ਹੋਈ।
ਆ ਮੋਮਬੱਤੀ ਕੱਢ ਲਓ।
ਉਹ ਨਵੇਂ ਭਰਾ ਨੂੰ ਖਵਾ।
ਕਿੱਥੇ ਗਿਆ?
ਹੋਊਗਾ ਬੰਬ ਬੰਬ ਮੂਹਰੇ ਨੂੰ ਆ।
ਆਇਆ ਭੱਜ ਕੇ। ਇਹ ਹੈਗਾ ਨਵਾਂ ਭਰਾ। ਫਿਰ ਹੁਣ ਕੇਕ ਵਾਲੇ ਨੂੰ ਤਾਂ ਫਿਰ ਲਵੇੜਨਾ, ਮਾੜਾ ਮੋਟਾ ਲਵੇੜ ਲਓ ਇਹਨੂੰ, ਕੋਈ ਨਹੀਂ।
ਕਾ ਮੈਂ ਤੇਰੇ ਮਗਰਲੇ ਨੂੰ ਖਵਾ ਤੂੰ।
ਇੱਧਰ ਆ, ਕਿੱਧਰ ਆ? ਲੈ ਮੇਰਾ ਭਰਾ।